ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਚੁਪਹਿਰਾ ਸਾਹਿਬ ਦੇ ਪਾਠ ਕਰਨ ਦੀ ਵਿਧੀ ਬਾਰੇ। ਭਾਵ ਕਿ ਚੁਪਹਿਰਾ ਸਾਹਿਬ ਦਾ ਪਾਠ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਰਨਾ ਹੈ, ਇਸ ਸਮੇਂ ਦੇ ਵਿੱਚ ਕਿਹੜੀ ਬਾਣੀ ਦਾ ਪਾਠ ਕਰਨਾ ਹੈ ਅਤੇ ਕਿੰਨਾ ਕਰਨਾ ਹੈ। ਫਿਰ ਅਰਦਾਸ ਬੇਨਤੀ ਬਾਰੇ ਜੋ ਸਵਾਲ ਤੁਸੀਂ ਪੁੱਛੇ ਆ, ਕੜਾਹ ਪ੍ਰਸ਼ਾਦ ਦੀ ਦੇਗ ਬਾਰੇ ਜੋ ਸਵਾਲ ਤੁਸੀਂ ਪੁੱਛੇ ਆ, ਹੁਕਮਨਾਮਾ ਸਾਹਿਬ ਬਾਰੇ ਜੋ ਸਵਾਲ ਤੁਸੀਂ ਪੁੱਛੇ ਆ, ਉਹ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਆ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵੀ ਸਵਾਲ ਆ ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਜਾਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਵੀਡੀਓ ਦੀ ਸੇਵਾ ਤੁਸੀਂ ਆਪ ਕਰਵਾ ਲੈਣਾ ਬਾਬਾ ਜੀ। ਤਾਂ ਸੰਗਤ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਹਰ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਹਰ ਐਤਵਾਰ ਦੁਪਹਿਰ 12 ਵਜੇ ਤੋਂ ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕੀਤੇ ਜਾਂਦੇ ਆ। ਸ਼ਾਮ ਨੂੰ 3:45 ਤੱਕ ਗੁਰਬਾਣੀ ਦੇ ਪਾਠ ਕੀਤੇ ਜਾਂਦੇ ਨੇ। ਉਸ ਤੋਂ ਉਪਰੰਤ 4 ਵਜੇ ਤੱਕ ਅਰਦਾਸ ਬੇਨਤੀ ਕਰਕੇ ਹੁਕਮਨਾਮਾ ਸਾਹਿਬ ਲੈ ਲਿਆ ਜਾਂਦਾ ਹੈ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚਦੀਆਂ ਨੇ। ਕੁਝ ਸੰਗਤਾਂ ਆਪਣੇ ਪਿੰਡ ਸ਼ਹਿਰ ਦੇ ਵਿੱਚ ਨਜ਼ਦੀਕੀ ਗੁਰੂ ਘਰ ਦੇ ਵਿੱਚ ਜਾ ਕੇ ਸੰਗਤਾਂ ਰਲ ਕੇ ਗੁਰਬਾਣੀ ਦੇ ਪਾਠ ਕਰਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਦੀਆਂ ਨੇ। ਪਰ ਕੁਝ ਸੰਗਤਾਂ ਕਹਿੰਦੀਆਂ ਨੇ ਕਿ ਅਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਚੁਪਹਿਰਾ ਸਾਹਿਬ ਕੱਟਣਾ ਚਾਹੁੰਦੇ ਹਾਂ, ਘਰ ਦੇ ਵਿੱਚ ਰਹਿ ਕੇ ਗੁਰਬਾਣੀ ਦਾ ਪਾਠ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਹਾਂ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਹਾਂ। ਤਾਂ ਜੀ ਬਹੁਤ ਵਧੀਆ ਗੱਲ ਆ। ਜੇਕਰ ਤੁਸੀਂ ਘਰ ਦੇ ਵਿੱਚ ਰਹਿ ਕੇ ਚੁਪਹਿਰਾ ਸਾਹਿਬ ਕੱਟਣਾ ਹੈ ਤਾਂ ਉਹਦੇ ਲਈ ਕੁਝ ਜ਼ਰੂਰੀ ਗੱਲਾਂ ਨੇ ਜੋ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀਆਂ ਪੈਣਗੀਆਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੀ ਗੱਲ ਦਾ ਧਿਆਨ ਕੀ ਰੱਖਣਾ ਹੈ ਕਿ ਜੇਕਰ ਆਪਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਹੈ ਤਾਂ ਐਤਵਾਰ ਵਾਲੇ ਦਿਨ ਦੁਪਹਿਰ 12 ਵਜੇ ਤੋਂ ਪਹਿਲਾਂ ਪਹਿਲਾਂ ਕੇਸੀ ਇਸ਼ਨਾਨ ਕਰ ਲੈਣਾ ਹੈ। ਕੇਸੀ ਇਸ਼ਨਾਨ ਜਿਵੇਂ ਕਹਿ ਦਿੰਦੇ ਨਾ ਕਿ ਸਿਰ ਪਿੰਡੇ ਦੋਵੇਂ ਨਹਾਉਣਾ, ਤਾਂ ਕੇਸੀ ਇਸ਼ਨਾਨ ਕਰਨਾ ਹੈ, ਭਾਵ ਕਿ ਆਪਣੇ ਕੇਸ ਆਪਣੇ ਵਾਲਾਂ ਨੂੰ ਵੀ ਧੋਣਾ ਹੈ। ਤਾਂ ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ। ਇਹ ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ, ਕਿਉਂਕਿ 12 ਵਜੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਹੈ। ਕਿਉਂਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ 12 ਵਜੇ ਤੋਂ ਬਾਣੀ ਪੜ੍ਹਨੀ ਸ਼ੁਰੂ ਹੋ ਜਾਂਦੀ ਹੈ, ਤਾਂ ਆਪਾਂ ਵੀ ਨਾਲ ਨਾਲ ਬਾਣੀ ਪੜ੍ਹਨੀ ਹੈ। ਜੇ ਹੋ ਸਕੇ ਤਾਂ ਆਪਣੇ ਘਰ ਦੇ ਵਿੱਚ ਆਪਣੇ ਮੋਬਾਈਲ ਦੇ ਉੱਪਰ ਉੱਥੋਂ ਆਪਾਂ ਲਾਈਵ ਪਾਠ ਲਗਾ ਕੇ ਨਾਲ ਨਾਲ ਕਰ ਸਕਦੇ ਹਾਂ। ਭਾਵ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਸਿੱਧਾ ਪ੍ਰਸਾਰਣ ਸਾਡੇ ਮੋਬਾਈਲ ਦੇ ਉੱਪਰ ਚੱਲਦਾ ਹੈ, ਉਹ ਆਪਾਂ ਆਪਣੇ ਮੋਬਾਈਲ 'ਤੇ ਕੱਢ ਕੇ ਲਗਾ ਸਕਦੇ ਹਾਂ, ਨਾਲ ਨਾਲ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ। ਘਰ ਬੈਠਿਆਂ ਹੀ ਸਾਡੀ ਹਾਜ਼ਰੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਲੱਗਦੀ ਜਾਵੇਗੀ। ਪਰ ਜੇਕਰ ਤੁਸੀਂ ਆਪਣੇ ਮੋਬਾਈਲ ਦੇ ਉੱਤੇ ਲਾਈਵ ਨਹੀਂ ਲਗਾ ਸਕਦੇ, ਕਈ ਵਾਰ ਕਈ ਥਾਵਾਂ 'ਤੇ ਨੈਟਵਰਕ ਪ੍ਰੋਬਲਮ ਹੁੰਦੀ ਆ, ਤਾਂ ਕੋਈ ਗੱਲ ਨਹੀਂ, 12 ਵਜੇ ਪਾਠ ਸ਼ੁਰੂ ਕਰ ਦੇਣਾ ਹੈ। ਉੱਧਰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪਾਠ ਸ਼ੁਰੂ ਹੋਣਗੇ, ਇੱਧਰ ਆਪਾਂ ਆਪਣੇ ਘਰ ਦੇ ਵਿੱਚ ਪਾਠ ਕਰਨਾ ਸ਼ੁਰੂ ਕਰ ਦੇਣਾ ਹੈ। ਪਰ ਪਾਠ ਕਰਨ ਤੋਂ ਪਹਿਲਾਂ, ਜਿਵੇਂ ਆਪਾਂ ਗੱਲ ਕੀਤੀ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਕੇਸ਼ੀ ਇਸ਼ਨਾਨ ਕਰ ਲੈਣਾ। ਕੇਸੀ ਇਸ਼ਨਾਨ ਕਰਨ ਤੋਂ ਬਾਅਦ ਦੂਸਰਾ ਕੰਮ ਕਰਨਾ ਹੈ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ। ਕੜਾਹ ਪ੍ਰਸ਼ਾਦ ਦੀ ਦੇਗ ਹਮੇਸ਼ਾ ਕੇਸੀ ਇਸ਼ਨਾਨ ਕਰਕੇ ਹੀ ਕੀਤੀ ਜਾਂਦੀ ਆ, ਬਣਾਈ ਜਾਂਦੀ ਆ। ਤਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ, ਉਹ ਵੀ ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ। ਜੇਕਰ ਤੁਸੀਂ ਖੁਦ ਬਣਾ ਲੈਂਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਨਹੀਂ ਕਰ ਸਕਦੇ ਤਾਂ ਘਰ ਦਾ ਕੋਈ ਜੀਅ ਹੀ ਕਰੇ, ਪਰ ਤੁਸੀਂ ਨਾਲ ਖੜ੍ਹੇ ਰਹਿਣਾ ਹੈ, ਗੁਰਬਾਣੀ ਦਾ ਪਾਠ ਕਰਦੇ ਰਹਿਣਾ ਹੈ। ਜੋ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਰਿਹਾ ਹੈ, ਉਹ ਵੀ ਗੁਰਬਾਣੀ ਦਾ ਪਾਠ ਕਰੇ ਜਾਂ ਮਨ ਦੇ ਵਿੱਚ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੇ, ਮੂਲ ਮੰਤਰ ਜੀ ਦਾ ਜਾਪ, japji sahib ਜੀ ਦੀ ਬਾਣੀ, ਜੋ ਵੀ ਬਾਣੀ ਦਾ ਪਾਠ ਤੁਸੀਂ ਕਰ ਸਕਦੇ ਹੋ, ਕਰਦਿਆਂ ਕਰਦਿਆਂ ਬੜੇ ਹੀ ਪਿਆਰ ਸਤਿਕਾਰ ਸਹਿਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਜਿੱਥੇ ਤੁਸੀਂ ਪਾਠ ਕਰਨਾ ਹੈ, ਜਿੱਥੇ ਬੈਠ ਕੇ ਬਾਣੀ ਪੜ੍ਹਨੀ ਹੈ ਨਾ, ਉੱਥੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਲੈ ਜਾਣੀ ਆ, ਉੱਥੇ ਜਾ ਕੇ ਰੱਖ ਲੈਣੀ ਆ। ਅਤੇ ਚੁਪਹਿਰਾ ਸਾਹਿਬ ਆਪਾਂ ਇੱਕੋ ਥਾਂ 'ਤੇ ਬੈਠ ਕੇ ਕੱਟਣਾ ਹੈ। ਇਹ ਨਹੀਂ ਆ ਵੀ ਘੰਟਾ ਕੁ ਇੱਕ ਥਾਂ 'ਤੇ ਬੈਠ ਕੇ ਇੱਕ ਘੰਟਾ ਦੂਜੀ ਥਾਂ 'ਤੇ, ਨਹੀਂ, ਇੱਕੋ ਜਗ੍ਹਾ ਫਿਕਸ ਕਰਨੀ ਆ। ਉੱਥੇ ਸਾਫ਼ ਸੁਥਰਾ ਕੱਪੜਾ ਵਿਛਾ ਲੈਣਾ ਹੈ ਅਤੇ ਆਪ ਵੀ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨਣੇ ਆ। ਨਵੇਂ ਪਹਿਨਣੇ ਜ਼ਰੂਰੀ ਨਹੀਂ ਆ, ਪਰ ਸਾਫ਼ ਸੁਥਰੇ ਕੱਪੜੇ ਪਹਿਨਣੇ ਆ। ਪਿਆਰ ਸਤਿਕਾਰ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ। ਉਸ ਤੋਂ ਉਪਰੰਤ ਜੇਕਰ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਜਗਾਉਣਾ ਚਾਹੁੰਦੇ ਆ, ਤਾਂ ਫਿਰ ਦੇਸੀ ਘਿਓ ਦੀ ਜੋਤ ਉਹ ਵੀ 12 ਵਜੇ ਤੋਂ ਪਹਿਲਾਂ ਹੀ ਜਗਾ ਲੈਣੀ ਆ, ਕਿਉਂਕਿ 12 ਵਜੇ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਹੈ। ਜਦੋਂ ਪਾਠ ਸ਼ੁਰੂ ਕਰਨਾ ਹੈ, ਫਿਰ ਸਾਡਾ ਧਿਆਨ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਉਦੋਂ ਸਾਡਾ ਮਨ ਗੁਰਬਾਣੀ ਦੇ ਪਾਠ ਵਿੱਚ ਹੋਵੇ। ਗੁਰਬਾਣੀ ਦਾ ਪਾਠ ਕਰਨਾ ਵੀ ਆ, ਆਪਣੇ ਕੰਨਾਂ ਰਾਹੀਂ ਸੁਣਨਾ ਵੀ ਆ, ਭਾਵ ਕਿ ਪੂਰਾ ਮਨ ਲਾ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਸਾਨੂੰ ਪਤਾ ਲੱਗੇ ਕਿ ਅਸੀਂ ਕੀ ਬੋਲ ਰਹੇ ਹਾਂ। ਸਭ ਤੋਂ ਪਹਿਲਾਂ japji sahib ਜੀ ਦੇ 5 ਪਾਠ ਕੀਤੇ ਜਾਂਦੇ ਆ, 12 ਵਜੇ ਤੋਂ ਸ਼ੁਰੂ ਕਰਕੇ 1:15 ਵਜੇ ਤੱਕ 5 ਪਾਠ japji sahib ਜੀ ਦੇ, ਫਿਰ ਉਸ ਦੇ ਉਪਰੰਤ 2 ਪਾਠ ਚੌਪਈ ਸਾਹਿਬ ਜੀ ਦੇ ਕੀਤੇ ਜਾਂਦੇ ਆ। ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹਨ ਦੇ ਉਪਰੰਤ 15-20 ਮਿੰਟ ਦੀ ਬ੍ਰੇਕ ਲਈ ਜਾਂਦੀ ਆ। ਜਿੰਨਾ ਵੀ ਸਮਾਂ ਮਿਲੇਗਾ ਵਿੱਚ 15 ਮਿੰਟ ਮਿਲ ਜਾਣ, 20 ਮਿੰਟ ਮਿਲ ਜਾਣ, ਉਹਨਾਂ 15-20 ਮਿੰਟਾਂ ਦੇ ਵਿੱਚ ਹੀ ਜੇਕਰ ਤੁਸੀਂ ਵਾਸ਼ਰੂਮ ਜਾਣਾ ਚਾਹੁੰਦੇ ਆ ਜਾ ਸਕਦੇ ਹੋ। ਜੇਕਰ ਤੁਸੀਂ ਕੁਝ ਵੀ ਖਾਣਾ ਪੀਣਾ ਹੈ, ਜਿਸ ਤਰ੍ਹਾਂ ਚਾਹ ਪਾਣੀ ਜਾਂ ਭੁੱਖ ਲੱਗੀ ਹੈ ਕੋਈ, ਉਹ ਖਾ ਪੀ ਸਕਦੇ ਆ ਇਹ 15 ਮਿੰਟ ਦੇ ਵਿੱਚ, ਕਿਉਂਕਿ 2 ਵਜੇ ਤੋਂ ਫਿਰ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਣੇ ਆ। ਤਾਂ ਇਹ 15-20 ਮਿੰਟ ਦੇ ਵਿੱਚ ਤੁਸੀਂ ਜੋ ਖਾਣਾ ਪੀਣਾ ਹੈ ਖਾ ਪੀ ਸਕਦੇ ਆ। ਜੇ ਪਹਿਲਾਂ ਵਿਹਲੇ ਹੋ ਗਏ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਣਾ ਹੈ। ਪਰ ਜਦੋਂ ਹੀ ਜੇਕਰ ਤੁਸੀਂ ਵਾਸ਼ਰੂਮ ਗਏ ਹੋ, ਚਾਹ ਪਾਣੀ ਪੀਤਾ ਹੈ ਨਾ, ਤਾਂ ਚੰਗੀ ਤਰ੍ਹਾਂ ਆਪਣੇ ਹੱਥ ਪੈਰ ਮੂੰਹ ਧੋ ਕੇ ਫਿਰ ਆਪਣੀ ਸੀਟ ਦੇ ਉੱਤੇ ਵਾਪਸ ਆ ਕੇ ਬੈਠਣਾ ਹੈ ਅਤੇ ਕਦੇ ਵੀ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਦੂਜੇ ਹੱਥ ਦੇ ਨਾਲ ਕੁਝ ਵੀ ਖਾਣਾ ਪੀਣਾ ਨਹੀਂ ਆ, ਕਿਉਂਕਿ ਬਾਣੀ ਦਾ ਸਤਿਕਾਰ ਬਹੁਤ ਜ਼ਰੂਰੀ ਆ। ਤੇ ਬਾਬਾ ਦੀਪ ਸਿੰਘ ਜੀ ਦੇ ਲਈ ਸਾਨੂੰ ਸਭ ਨੂੰ ਪਤਾ ਕਿ ਉਹਨਾਂ ਦੇ ਮਨ ਦੇ ਵਿੱਚ ਬਾਣੀ ਦੇ ਪ੍ਰਤੀ ਕਿੰਨਾ ਸਤਿਕਾਰ ਆ। ਤਾਂ ਜੇਕਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਤਾਂ ਸਭ ਤੋਂ ਪਹਿਲਾਂ ਬਾਣੀ ਦਾ ਸਤਿਕਾਰ ਕਰਨਾ ਪੈਣਾ ਹੈ। ਤਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ, ਸਾਫ਼ ਸਫਾਈ ਦੇ ਨਾਲ ਸਾਰੇ ਕੰਮ ਕਰਨੇ ਆ। ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ ਨਾ, ਉਦੋਂ ਵੀ ਆਪਣੀ ਰਸੋਈ ਜਾਂ ਚੌਂਕਾ ਚੁੱਲ੍ਹਾ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆ। ਅਤੇ ਜਿੱਥੇ ਬੈਠ ਕੇ ਬਾਣੀ ਦਾ ਪਾਠ ਕਰਨਾ ਹੈ ਉੱਥੇ ਵੀ ਆਪਾਂ ਇੱਕਦਮ ਸਾਫ਼ ਸੁਥਰਾ ਕੱਪੜਾ ਵਿਛਾਇਆ ਹੋਵੇ, ਜਿਸ ਜਗ੍ਹਾ 'ਤੇ ਬੈਠੇ ਆ ਉਹ ਵੀ ਜਗ੍ਹਾ ਸਾਫ਼ ਸੁਥਰੀ ਹੋਵੇ। ਤਾਂ ਆਪਾਂ ਗੱਲ ਕਰ ਰਹੇ ਸੀ ਬ੍ਰੇਕ ਦੇ ਵਿੱਚ ਜੇ ਆਪਾਂ ਚਾਹ ਪਾਣੀ ਛਕ ਲਿਆ ਹੈ ਤਾਂ 2 ਵਜੇ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋ ਜਾਣੇ ਆ। 2 ਵਜੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ, ਫਿਰ ਉਸ ਦੇ ਉਪਰੰਤ 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕੀਤੇ ਜਾਣਗੇ। ਫਿਰ ਅਰਦਾਸ ਬੇਨਤੀ ਕਰਨੀ ਆ ਜਾਂ ਸੁਣਨੀ ਆ, ਤਾਂ ਉਹਦੇ ਵਿੱਚ ਜਦੋਂ ਹੀ ਕੜਾਹ ਪ੍ਰਸ਼ਾਦ ਦੀ ਦੇਗ ਦੇ ਭੋਗ ਦੀ ਗੱਲ ਕੀਤੀ ਜਾਵੇਗੀ ਤਾਂ ਉਦੋਂ ਆਪਾਂ ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾ ਦੇਣਾ ਹੈ। ਤਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਾਉਣ ਦੇ ਉਪਰੰਤ ਹੁਕਮਨਾਮਾ ਸਾਹਿਬ ਸੁਣਨਾ ਹੈ। ਹੁਕਮਨਾਮਾ ਸੁਣਨ ਦੇ ਬਾਅਦ ਜੋ ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਤਿਆਰ ਕੀਤੀ ਸੀ, ਜਿਹਨੂੰ ਭੋਗ ਲਾ ਲਿਆ ਹੈ, ਉਹਦੇ ਵਿੱਚੋਂ ਪਹਿਲਾਂ 5 ਪਿਆਰਿਆਂ ਦਾ ਪ੍ਰਸ਼ਾਦ ਆਪਾਂ ਅਲੱਗ ਬਰਤਨ ਦੇ ਵਿੱਚ ਕੱਢਣਾ ਹੈ। 5 ਵਾਰ ਉਹ ਪ੍ਰਸ਼ਾਦ ਕੱਢ ਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਕੇ ਗੁਰੂ ਸਾਹਿਬ ਜੀ ਦੇ ਸਨਮੁਖ ਰੱਖਣਾ ਹੈ। ਅਰਦਾਸ ਬੇਨਤੀ ਕਰਨੀ ਆ, ਇੰਜ ਮਹਿਸੂਸ ਕਰਨਾ ਕਿ 5 ਪਿਆਰਿਆਂ ਨੇ ਇਹ ਪ੍ਰਸ਼ਾਦ ਛਕ ਲਿਆ ਹੋਵੇ। ਫਿਰ ਉਹ ਪ੍ਰਸ਼ਾਦ ਨੂੰ ਆਪਾਂ ਬਾਕੀ ਪ੍ਰਸ਼ਾਦ ਜਿਹਦੇ ਵਿੱਚੋਂ ਇਹ ਪ੍ਰਸ਼ਾਦ ਕੱਢਿਆ ਸੀ ਉਹ ਸਾਰੇ ਪ੍ਰਸ਼ਾਦ ਦੇ ਵਿੱਚ ਰਲਾ ਲੈਣਾ ਹੈ, ਵਿੱਚੇ ਪਾ ਦੇਣਾ ਹੈ। ਫਿਰ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਆਪਾਂ ਆਪਣੇ ਪਰਿਵਾਰ ਦੇ ਜੀਆਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ ਆ ਅਤੇ ਆਪ ਵੀ ਛਕਣੀ ਆ। ਇਸ ਤਰੀਕੇ ਦੇ ਨਾਲ ਆਪਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਘਰ ਦੇ ਵਿੱਚ ਰਹਿ ਕੇ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਇੱਕ ਵਾਰ ਆਪਾਂ ਫਿਰ ਤੋਂ ਦੁਹਰਾ ਦਈਏ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਕੇਸੀ ਇਸ਼ਨਾਨ ਕਰ ਲੈਣਾ ਹੈ। 12 ਵਜੇ ਤੋਂ ਪਹਿਲਾਂ ਹੀ ਕੇਸੀ ਇਸ਼ਨਾਨ ਕਰਕੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ। 12 ਵਜੇ ਤੋਂ ਪਹਿਲਾਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਜਗਾਉਣੀ ਆ। ਜੇ ਜਗਾਉਣਾ ਚਾਹੁੰਦੇ ਹੋ ਤਾਂ ਜਗਾ ਲਓ, ਜੇ ਨਹੀਂ ਜਗਾਉਣਾ ਚਾਹੁੰਦੇ ਤਾਂ ਉੱਦਾਂ ਵੀ ਪਾਠ ਕਰ ਸਕਦੇ ਆ, ਪਰ ਜੇ ਜਗਾਉਣੀ ਆ ਫਿਰ 12 ਵਜੇ ਤੋਂ ਪਹਿਲਾਂ ਪਹਿਲਾਂ। ਅਤੇ ਗੁਰਬਾਣੀ ਦਾ ਪਾਠ ਕਰਨ ਲੱਗਿਆ ਕੋਲ ਜਲ ਵੀ ਜ਼ਰੂਰ ਰੱਖ ਲੈਣਾ ਚਾਹੀਦਾ ਹੈ। 12 ਵਜੇ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰਨੇ ਆ। 12 ਤੋਂ 1:15 ਵਜੇ ਤੱਕ 5 ਜਪਜੀ ਸਾਹਿਬ ਜੀ ਦੇ ਪਾਠ ਪਹਿਲਾਂ ਕੀਤੇ ਜਾਣਗੇ, ਫਿਰ ਉਸ ਦੇ ਉਪਰੰਤ 2 ਚੌਪਈ ਸਾਹਿਬ ਜੀ ਦੇ ਪਾਠ ਕੀਤੇ ਜਾਣਗੇ। ਚੌਪਈ ਸਾਹਿਬ ਜੀ ਦੇ ਪਾਠ ਕਰਨ ਉਪਰੰਤ 15-20 ਮਿੰਟ ਦੀ ਬ੍ਰੇਕ ਮਿਲੇਗੀ। ਉਹਦੇ ਵਿੱਚ ਤੁਸੀਂ ਕੁਝ ਖਾ ਪੀ ਸਕਦੇ ਹੋ, ਵਾਸ਼ਰੂਮ ਜਾ ਸਕਦੇ ਹੋ। ਜੇਕਰ ਤੁਸੀਂ ਨਹੀਂ ਜਾਣਾ ਤਾਂ ਫਿਰ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਿਣਾ। ਫਿਰ 2 ਵਜੇ ਸੁਖਮਨੀ ਸਾਹਿਬ ਜੀ ਦੀ ਬਾਣੀ ਸ਼ੁਰੂ ਹੋ ਜਾਵੇਗੀ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਉਪਰੰਤ 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੁੰਦੇ ਨੇ। ਫਿਰ ਉਸ ਤੋਂ ਉਪਰੰਤ ਅਰਦਾਸ ਬੇਨਤੀ, ਅਰਦਾਸ ਬੇਨਤੀ ਤੋਂ ਬਾਅਦ ਹੁਕਮਨਾਮਾ ਸਾਹਿਬ ਲੈ ਕੇ ਫਿਰ ਜੋ ਵੀ ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਤਿਆਰ ਕੀਤੀ ਸੀ ਉਹ ਆਪਾਂ ਸੰਗਤ ਦੇ ਵਿੱਚ ਵਰਤਾ ਦੇਣੀ ਆ, ਭਾਵ ਕਿ ਆਪਣੇ ਘਰ ਦੇ ਜੀਆਂ ਨੂੰ ਵਰਤਾ ਦੇਣੀ ਆ, ਘਰ ਦੇ ਜੀ ਛਕਣ ਅਤੇ ਉਹਨਾਂ ਨੂੰ ਛਕਾ ਕੇ ਫਿਰ ਆਪ ਵੀ ਕੜਾਹ ਪ੍ਰਸ਼ਾਦ ਦੀ ਦੇਗ ਛਕਣੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਆ ਕਿ ਬਾਬਾ ਜੀ ਸਾਡੇ ਵੱਲੋਂ ਕੀਤੀ ਇਹ ਸੇਵਾ ਪ੍ਰਵਾਨ ਕਰਿਓ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਜਦੋਂ ਆਪਾਂ ਬਾਣੀ ਪੜ੍ਹਨੀ ਆਰੰਭ ਕਰਨੀ ਹੈ ਨਾ, ਉਦੋਂ ਵੀ ਅਰਦਾਸ ਬੇਨਤੀ ਕਰਕੇ ਬਾਣੀ ਦਾ ਪਾਠ ਕਰਨਾ ਹੈ ਅਤੇ ਪਾਠ ਕਰਨ ਉਪਰੰਤ ਵੀ ਅਰਦਾਸ ਬੇਨਤੀ ਹੋਵੇਗੀ। ਜਿੱਥੇ ਬੈਠ ਕੇ ਪਾਠ ਕੀਤਾ ਸੀ ਉਹ ਕੱਪੜਾ ਤੁਸੀਂ ਚੁੱਕਣਾ ਹੈ, ਉਦੋਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਸਿਮਰਨ ਕਰਦੇ ਰਹਿਣਾ ਅਤੇ ਬਾਬਾ ਜੀ ਤੋਂ ਹੋਈਆਂ ਭੁੱਲਾਂ ਦੀ ਮਾਫੀ ਮੰਗਣੀ ਆ ਵੀ ਬਾਬਾ ਜੀ ਸੇਵਾ ਕਰਦਿਆਂ ਤੋਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ, ਬਹੁਤ ਭੁੱਲਾਂ ਹੋਈਆਂ ਹੋਣਗੀਆਂ, ਬਾਬਾ ਜੀ ਤੁਸੀਂ ਮਾਫ ਕਰ ਦੇਣਾ। ਅਤੇ ਜੋ ਪਾਠ ਕਰਨ ਵੇਲੇ ਆਪਾਂ ਜਲ ਕੋਲ ਰੱਖਿਆ ਸੀ ਉਹ ਆਪਾਂ ਘਰ ਦੇ ਜੀਆਂ ਨੂੰ ਵੀ ਛਕਾ ਸਕਦੇ ਹਾਂ ਜੇ ਉਹ ਚਾਹਣ, ਜਾਂ ਫਿਰ ਆਪਾਂ ਖੁਦ ਛਕ ਸਕਦੇ ਹਾਂ, ਜਿਵੇਂ ਤੁਹਾਨੂੰ ਠੀਕ ਲੱਗੇ।